ਫਿਰ ਹਰੇਕ ਮੂੰਹ ਚੋਂ ਕੱਢ ਕੇ ਬਟੂਆ ਫੜਾ ਦਿੰਦਾ। ਤੂੰ ਕਹਿ ਭਾਈ ਇਹਦੇ ਚ ਇੰਨੇ ਕੁ ਨੇ, ਬੋਲ ਮੈਨੂੰ ਨਹੀਂ ਦੀਂਹਦਾ, ਮੈਂ ਨਹੀਂ ਦਿੰਦਾ। ਲੈ, ਮੁੱਕ ਗਈ ਗੱਲ। ਤੇਰੀ ਜੇਬ 'ਚ ਪਾ ਦਾਂਗੇ ਸਾਰੇ ਇਕੱਠੇ ਕਰਕੇ।
ਜ਼ਿੰਮੇਵਾਰ ਬਣ ਜਾ।
ਆਹ, ਮੈਂ ਜ਼ਿੰਮੇਵਾਰ।
ਮੈਂ ਸਾਲੀ ਆ ਕੇ ਫੜਾ ਦੂੰ।
ਆਹ।
ਮੈਂ ਕੀ ਕਰਨੀ ਹੈ?
ਆ ਕੇ ਫੜਾ ਦੂੰ, ਜਾਂ ਤਾਂ ਇਹ ਲੋੜ ਹੋਇਆ ਕਰੂ, ਮੇਰੇ ਤੋਂ ਲੈ ਜਾ ਕਰੀ, ਜਿਹੜੀ ਲੋੜ ਹੋਈ ਲੈ ਲਈ, ਠੀਕ ਆ?
ਹਾਂ, ਅੱਜ ਕਹਿਣੀ ਹੈ ਤੂੰ।
ਆਹੋ, ਹੋਰ ਕੀ ਕਹਾਂ ਮੈਂ?
ਅੱਜ ਲੈ
ਫਿਰ ਘਰੇ ਆਉਂਦੇ ਤਾਂ ਘਰੇ ਹੀ ਨੇ, ਬਾਹਰ ਤਾਂ ਨਹੀਂ ਜਾਂਦੇ ਕਿਤੇ। ਜਾਂ ਲੋੜ ਹੁੰਦੀ ਆ ਦਵਾਈ ਵੀ ਦਵਾ ਲੈਂਦਾ, ਸਭ ਕੁਛ ਕਰ ਲੈਂਦਾ। ਤੈਨੂੰ ਕਹਿਤਾ ਵੀ ਬਬਲੂ ਖਾਣਾ ਨਾ ਬਬਲੂ ਨਾ ਇਹਨਾਂ ਨੂੰ ਦਵੇ ਨਾ ਸਾਨੂੰ ਦਵੇ।
ਬੀਬੀ, ਕੀ ਕਰ ਰਹੀ ਆ?
ਮੈਂ ਗੱਠੇ ਗੁੱਟਦੀ ਹਾਂ।
ਅੱਛਾ, ਫਿਰ ਗੱਠੇ ਗੁੱਡਣ ਤੋਂ ਬਾਅਦ ਕੀ ਕਰਨਾ?
ਗੱਠੇ ਗੁੱਟ ਕੇ ਫਿਰ ਸਰ੍ਹੋਂ ਪੱਟਣੀ ਆ।
ਅੱਛਾ।
ਸਰ੍ਹੋਂ ਪੱਟ ਕੇ ਫਿਰ ਇਕੱਠੀ ਕਰਕੇ ਆਉਣੀ ਆ।
ਅੱਛਾ ਅੱਛਾ, ਉਹ ਤੋਂ ਬਾਅਦ?
ਉਸ ਤੋਂ ਬਾਅਦ ਕੋਠੇ ਤੇ ਸਰ੍ਹੋਂ ਸੁੱਟਣੀ ਆ।
ਅੱਛਾ।
ਕੱਪੜੇ ਧੋਣ ਵਾਲੇ ਪਾ ਤਾ।
ਅੱਛਾ।
ਧੋ ਕੇ ਕੱਲ੍ਹ ਨੂੰ ਤੈਨੂੰ ਚਰਖੇ ਦਾ ਲਹਾ ਕੇ ਆਉਂਗੀ।
ਅੱਛਾ, ਚਰਖੇ 'ਤੇ ਵੀ ਕਰਨਾ ਏ।
ਚਰਖਾ ਪਿਆ ਆਪਣਾ ਉੱਥੇ।
ਅੱਛਾ ਅੱਛਾ, ਚੱਕੀ ਵੀ ਪਈ ਹੈ ਜੀ।
ਚੱਕੀ ਦਾ ਤਾਂ ਲਾਹ ਤਾ ਗਿਆ।
ਚੱਕੀ ਵੀ ਆਪਣੇ ਕੋਲ ਹੈ ਨਾ?
ਹਾਂ, ਦਾਲ ਦਲ ਲਈ।
ਹਾਂ ਹਾਂ।
ਚੱਕੀ ਨਾਲ ਦਾਲ ਦਲ ਤੀ।
ਅੱਛਾ।
ਕੱਲ੍ਹ ਨੂੰ ਚਰਖਾ ਕੱਤ ਕੇ ਦਿਖਾਊ।
ਚਰਖਾ ਵੀ ਆਪਣੇ ਕੋਲ ਭਾਈ।
ਕੱਲ੍ਹ ਨੂੰ ਚਰਖਾ ਕੱਤੂੰ।
ਹਾਂ। ਇੱਥੇ ਸਾਡਾ ਪੁਰਾਣਾ ਘਰ ਹੁੰਦਾ ਸੀ।
ਹੋਰ ਦੱਸ।
ਹੁਣ ਇੱਥੇ ਅਸੀਂ ਜ਼ਮੀਨ ਬਣਾਵਾਂਗੇ।
ਬਸ। ਸਰ੍ਹੋਂ ਵੱਢ ਲੈਂਦੇ ਆ।
ਉਹ ਵੀ ਕਰ ਲੈਂਦੇ ਹਾਂ। ਆਹ ਸਾਰੀ ਕਿਆਰੀ ਲਾਈ ਹੋਈ ਹੈ ਪਿਆਜ਼ ਦੀ, ਦੋ ਕਿਆਰੀਆਂ। ਇੱਕ ਤਾਂ ਸਾਡੇ ਦਾਦੇ ਨੇ ਲਾਈ ਹੋਈ ਆ।
ਸਾਰੇ ਸਾਰੇ ਲਾ ਲਾ।
ਇੱਕ ਤਾਂ ਸਾਡੇ ਦਾਦੇ ਨੇ ਲਾਈ ਹੋਈ ਆ ਕਿਆਰੀ, ਇੱਕ ਸਾਡੀ ਦਾਦੀ ਨੇ ਲਾਈ ਆ। ਉਹ ਸਾਡੀ ਨਵੀਂ ਕੋਠੀ ਆ।
ਬਸ।
ਹੁਣ ਅਸੀਂ ਉੱਧਰ ਰਹਿੰਦੇ ਹਾਂ, ਪਹਿਲਾਂ ਅਸੀਂ ਇੱਥੇ ਰਹਿੰਦੇ ਹੁੰਦੇ ਸੀ, ਛੋਟੇ ਹੁੰਦੇ ਇੱਥੇ ਖੇਡਦੇ ਹੁੰਦੇ ਸੀ।
ਸਰ੍ਹੋਂ ਵੱਢ ਕੇ ਹਟੇ ਹਾਂ। ਉਹ ਸਾਡਾ ਦਾਦਾ ਬੈਠਾ। ਸਾਡੇ ਖੇਤ ਨੇ।